ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ Urban Heat Island ਕੀ ਕਹਿੰਦੇ, ਇਹਦੇ ਬਾਰੇ ਚਰਚਾ ਕਰਾਂਗੇ। ਸੋਸ਼ਲ ਮੀਡੀਆ ਤੇ ਹੋਇਆ, ਨਿਊਜ਼ ਪੇਪਰਾਂ ਰਾਹੀਂ, ਟੀਵੀ ਤੇ ਜਦੋਂ ਦੇਖਦੇ ਹਾਂ ਆਪਾਂ, ਜਦੋਂ ਸਮਰ ਗਰਮੀ ਆਉਂਦੀ ਆ, ਉਦੋਂ ਹੀਟ ਵੇਵ ਦੀ ਗੱਲ ਚੱਲਦੀ ਹੈਗੀ ਆ, ਮਤਲਬ ਰਾਈਜ਼ਿੰਗ ਟੈਂਪਰੇਚਰ ਦੀ, ਸ਼ਹਿਰ ਗਰਮ ਹੋ ਰਿਹਾ, ਪਿੰਡ ਗਰਮ ਹੋ ਰਿਹਾ, ਵਿੱਚ ਚਰਚਾ ਚੱਲਦੀ ਹੈਗੀ ਆ। ਉਸ ਤੋਂ ਬਾਅਦ ਦੇਹਰਾਦੂਨ ਦੀ ਗੱਲ ਆਉਂਦੀ, ਜਿਹੜੇ ਹਿੱਲ ਸਟੇਸ਼ਨ ਹੈਗੇ, ਸ਼ਿਮਲੇ ਦੀ ਗੱਲ ਆਉਂਦੀ ਹੈਗੀ ਆ। ਉਹ ਕਹਿੰਦੇ ਵੀ ਕਿ ਕੋਈ ਸਮਾਂ ਸੀਗਾ, ਲੋਕ ਕਹਿੰਦੇ ਉੱਥੇ ਮਤਲਬ ਪੱਖੇ ਦੀ ਵੀ ਲੋੜ ਨਹੀਂ ਪੈਂਦੀ ਸੀ। ਅੱਜ ਪੱਖਾ ਛੱਡੋ, ਤੁਸੀਂ ਏਸੀ ਲਾਉਣੇ ਪੈ ਰਹੇ ਸ਼ਿਮਲੇ ਵਰਗੇ ਤੇ ਦੇਹਰਾਦੂਨ ਵਰਗੇ ਸ਼ਹਿਰਾਂ ਵਿੱਚ। ਤਾਂ ਇਹ ਜਿਹੜਾ ਹੈਗਾ, ਇਹ ਤਾਂ ਕਰਕੇ ਹੈਗਾ ਕਿ ਅਰਬਨਾਈਜੇਸ਼ਨ ਹੋ ਰਹੀ, ਕੰਕਰੀਟ ਦੇ ਜੰਗਲ ਬਣ ਗਏ ਪਿੰਡਾਂ ਵਿੱਚ, ਮਤਲਬ ਸ਼ਹਿਰਾਂ ਵਿੱਚ। ਉਹ ਕੰਕਰੀਟ ਦੇ ਜੰਗਲ ਜਿਹੜੇ ਹੈਗੇ ਆ, ਹੀਟ ਨੂੰ ਪਾਸ ਨਹੀਂ ਹੋ ਵਿੰਡ ਨੂੰ ਵਿੰਡ ਨੂੰ ਪਾਸ ਨਹੀਂ ਹੋਣ ਦੇ ਰਹੇ ਤੇ ਹੀਟ ਨੂੰ ਆਪਦੇ ਵਿੱਚ, ਜਿਹੜੀ ਹੌਟ ਏਅਰ ਆ, ਉਹਨੂੰ ਸਟੋਰ ਕਰ ਲੈਂਦੇ ਆ, ਉਹਨੂੰ ਜਾਣ ਨਹੀਂ ਦੇ ਰਹੇ ਕਿਸੇ ਪਾਸੇ। ਉਹ ਜਿਹੜੀ ਟਰੈਪਡ ਜਿਹੜੀ ਹੌਟ ਏਅਰ ਸਿਟੀ ਦੀ, ਉਹ ਟੈਂਪਰੇਚਰ ਨੂੰ ਕਾਫੀ ਹਾਈ ਕਰ ਦਿੰਦੀ ਹੈ। ਮਤਲਬ ਇੱਕ ਹਵਾ ਦਾ, ਹੌਟ ਏਅਰ ਦਾ ਬਬਲ ਬਣ ਜਾਂਦਾ। ਉਸ ਬਬਲ ਨੂੰ ਜਿਹੜਾ ਹੈਗਾ, ਉਹਨੂੰ Urban Heat Island ਬੋਲਦੇ ਆ। ਇਹ ਸਾਡੇ ਵੱਡੇ ਜਿਹੜੇ ਸ਼ਹਿਰ ਹੈਗੇ ਆ, ਜਿਵੇਂ ਸਾਡੀਆਂ ਮਤਲਬ ਮੈਟਰੋ ਸਿਟੀਜ਼ ਹੈਗੀਆਂ, ਉਹਦੇ ਵਿੱਚ Urban Heat Island ਬਣ ਜਾਂਦੇ ਹੈਗੇ ਆ। ਮਤਲਬ ਹਵਾ ਦਾ, ਗਰਮ ਹਵਾ ਦਾ ਇੱਕ ਬਬਲ ਬਣ ਜਾਂਦਾ। ਉਹਦਾ ਨੁਕਸਾਨ ਕੀ ਆ? ਇਹ ਜਿਹੜਾ ਜਦੋਂ ਇੰਨੀ ਹੀਟ ਵੇਵ ਚੱਲਦੀਆਂ ਜਾਂ ਬਬਲ ਬਣ ਜਾਂਦਾ, ਲੋਕਾਂ ਨੂੰ ਪੈਦਲ ਚੱਲਣਾ ਮੁਸ਼ਕਲ ਹੋ ਜਾਂਦਾ, ਸਾਈਕਲਾਂ ਤੇ ਲੋਕਾਂ ਨੂੰ ਮੁਸ਼ਕਲ ਹੋ ਜਾਂਦਾ ਜਾਣਾ। ਆਉਣ ਵਾਲੇ ਸਮੇਂ ਜਦੋਂ ਕਲਾਈਮੇਟ ਚੇਂਜ ਹੋਇਆ ਜਾਂ ਹੀਟ ਵੇਵ ਵਧੀਆਂ ਜਾਂ Urban Heat Island ਸ਼ਹਿਰਾਂ 'ਚ ਵਧੇ, ਉਹਦੇ ਨਾਲ ਕੀ ਹੋਊਗਾ? ਸਾਡੀ ਜਿਹੜੀ ਲੇਬਰ ਕਲਾਸ ਜਿਹੜੀ ਕੰਮ ਕਰਦੀ, ਉਹਨੂੰ ਕੰਮ ਕਰਨਾ ਮੁਸ਼ਕਲ ਹੋ, ਇੰਨੀ ਇੰਨੀ ਗਰਮ ਹਵਾ 'ਚ ਕੰਮ ਕਰਨਾ ਮੁਸ਼ਕਲ ਹੋ ਜਾਊਗਾ। ਸਾਡੇ ਜਿਹੜੇ ਬਜ਼ੁਰਗ ਹੈਗੇ ਆ, ਬਜ਼ੁਰਗਾਂ ਜਿਹੜੇ ਸਿੱਕ ਪੀਪਲ, ਜਿਹੜੇ ਬਿਮਾਰ ਬੰਦੇ ਆ, ਉਹਨਾਂ ਨੂੰ ਇਸ ਹੀਟ ਨੂੰ ਸਹਾਰਨਾ ਮੁਸ਼ਕਲ ਹੋ ਜਾਊਗਾ। ਸਾਡੀ ਲਾਈਫ ਦੀ ਜਿਹੜੀ ਜਿਹੜੀ ਦਰ ਹੈਗੀ ਆ, ਉਹ ਘਟ ਜੂਗੀ। ਸੱਠ ਸਾਲ ਦੀ ਐਵਰੇਜ ਆ ਤਾਂ ਉਹ ਤੋਂ ਘਟ ਕੇ ਹੋਰ ਘਟ ਜੂਗੀ। ਮਤਲਬ ਕਹਿਣ ਦਾ, ਇਸ ਲਈ ਮਤਲਬ ਕਹਿਣ ਦਾ ਜਿਹੜੇ ਲੋਕਾਂ ਲਈ ਇਹ Urban Heat Island ਬੜੇ ਨੁਕਸਾਨਦਾਇਕ ਹੋ ਸਕਦੇ ਆ। ਇਹਦਾ ਹੱਲ ਕੀ ਆ? ਹੱਲ ਇਹ ਹੈ ਕਿ ਸਾਡੇ ਜਿਹੜੇ ਸਿਟੀ ਦੀ ਪਲੈਨਿੰਗ ਇਸ ਤਰ੍ਹਾਂ ਹੋਣੀ ਚਾਹੀਦੀ, ਵੱਡੇ ਜਿਹੜੇ ਰੁੱਖ ਹੈਗੇ ਆ, ਜਿਹੜੇ ਸ਼ਾਨਦਾਰ ਰੁੱਖ ਆ, ਸ਼ੇਡੀ ਟਰੀਜ਼ ਹੈਗੇ ਆ, ਜਿਵੇਂ ਮਤਲਬ ਕਹਿੰਦਾ ਵਿੱਚ ਅੰਬ ਹੋ ਗਏ, ਅਮਲਤਾਸ ਹੋ ਗਿਆ, ਮਤਲਬ ਇਮਲੀ ਵਰਗੇ ਹੋ ਗਏ, ਮਤਲਬ ਵੱਡੇ ਜਿਹੜੇ ਗੁੱਲਰ ਹੋ ਗਏ, ਪਿਲਖਣਾ ਹੋ ਗਿਆ, ਜਿਵੇਂ ਚੰਡੀਗੜ੍ਹ 'ਚ ਲੱਗੇ ਹੋਏ ਸਾਰੇ ਐਨ ਪਲਾਨਡ ਸਿਸਟਮ ਆ, ਅਰਜਨ ਹੋ ਗਿਆ, ਬਹੇੜੇ ਹੋ ਗਏ, ਸਾਰੇ ਲੱਗੇ ਹੋਏ ਆ। ਉਹ Urban Heat Island ਨੂੰ ਘੱਟ ਕਰਦੇ ਆ। ਮਤਲਬ ਇਸ ਲਈ ਸਾਨੂੰ ਜਿਹੜੀ ਪਲੈਨਿੰਗ ਹੈਗੀ ਸਿਟੀ ਦੀ, ਸਾਨੂੰ ਬਹੁਤ ਜ਼ਬਰਦਸਤ ਕਰਨੀ ਚਾਹੀਦੀ। ਜਿਵੇਂ ਜਿਸ ਤਰ੍ਹਾਂ ਇੱਕ ਹੋਰ ਐਗਜ਼ਾਮਪਲ ਦੇਣਾ, ਜਿਵੇਂ ਪਿੰਡਾਂ ਦੇ ਵਿੱਚ ਪਿੱਪਲ ਬੋਹੜ, ਉਹ ਇੱਕ ਮਤਲਬ ਕਹਿੰਦਾ ਏਅਰ ਪਿਊਰੀਫਾਇਰ ਦਾ ਕੰਮ ਕਰਦੇ ਆ, ਉਹ ਹੀਟ ਨੂੰ ਘਟਾਉਂਦੇ, ਐਡੇ ਵੱਡੇ ਉਮਰਾਂ ਹੈਗੀਆਂ ਉਹਨਾਂ ਦੀਆਂ। ਇਸ ਲਈ ਰੁੱਖ ਸਾਡੇ ਲਈ ਜਿਹੜਾ Urban Heat Island ਨੂੰ ਘਟਾਉਣ ਵਾਸਤੇ ਬੜੇ ਜ਼ਰੂਰੀ ਹੈਗੇ। ਧੰਨਵਾਦ ਜੀ।